ਦੋਸਤੋ, ਆਪਾਂ ਬਹੁਤ ਵਾਰੀ ਦੇਖਿਆ ਹੈ ਵੀ ਆਪਾਂ ਦਵਾਈਆਂ ਖਾ ਖਾ ਕੇ ਅੱਕ ਜਾਂਦੇ ਆ 4-4 ਸਾਲ। ਆਹ ਮਾਤਾ ਜੀ ਨੇ, ਇਹਨਾਂ ਨੇ ਕਿੰਨੇ ਸਾਲ ਪ੍ਰਾਈਵੇਟ ਦਵਾਈ ਖਾਧੀ ਜੀ ਹਸਪਤਾਲਾਂ 'ਚੋਂ ਤੁਸੀਂ?
2 ਕੁ ਸਾਲ ਤਾਂ ਹੋ ਗਏ।
2 ਸਾਲ ਖਾਧੀ?
ਹਾਂ।
ਉੱਚੀ ਬੋਲਿਓ ਮਾੜਾ ਜਿਹਾ, 2 ਸਾਲ 'ਚ ਕੋਈ ਫਰਕ ਪਿਆ ਕਿਤੇ?
ਨਹੀਂ, ਕੋਈ ਫਰਕ ਨਹੀਂ ਸੀ ਪਿਆ।
ਦੇਖੋ, ਪੀਜੀਆਈ ਗੇੜੇ ਤਾਂ ਲੱਗੇ ਨੇ ਛੇ ਸੱਤ ਮਾਤਾ ਜੀ ਦੇ, 50-60% ਫਰਕ ਹੈਗਾ ਜੀ? ਕਿੰਨੇ ਮਹੀਨਿਆਂ ਦੀ ਦਵਾਈ ਲੈ ਕੇ ਕਨੇਡਾ ਚੱਲੇ ਹੋ?
3 ਮਹੀਨੇ ਦੀ ਲੈ ਚੱਲੇ।
3 ਮਹੀਨੇ ਦੀ ਦਵਾਈ ਲੈ ਕੇ ਚੱਲੇ ਹੋ। ਤੁਹਾਨੂੰ ਲੱਗਦਾ ਵੀ ਪੀਜੀਆਈ ਇਲਾਜ ਟੌਪ ਦਾ, ਮਿਹਨਤ ਕਰਨੀ ਚਾਹੀਦੀ ਹੈ?
ਹਾਂ, ਮਿਹਨਤ ਦੀ ਲੋੜ ਆ।
ਆ ਜਾਓ ਤੁਸੀਂ ਵੀ ਨਾਲ। ਆਹ ਮਾਤਾ ਜੀ ਦੀ ਬੇਟੀ ਹੈ। ਕਿਉਂ ਜੀ, ਕਿੰਨਾ ਕੁ ਫਾਇਦਾ ਪੀਜੀਆਈ ਆਉਣ ਦਾ ਲੋਕਾਂ ਨੂੰ, ਪੰਜਾਬੀਆਂ ਨੂੰ?
ਬਹੁਤ ਫਾਇਦਾ ਜੀ, ਬਹੁਤ ਜ਼ਿਆਦਾ। ਹੈਰਾਨ ਤਾਂ ਹੋਣਾ ਪੈਂਦਾ, ਪਰ ਇਲਾਜ ਬਹੁਤ ਜ਼ਿਆਦਾ, ਉਮਰ ਵੱਧ ਜਾਂਦੀ ਹੈ।
ਜਾਣੀ ਵੀ ਇੰਨਾ ਹੀ ਆ ਵੀ ਲਾਈਨਾਂ 'ਚ ਲੱਗਣਾ ਪੈਂਦਾ ਆਪਾਂ ਨੂੰ।
ਹਾਂ, ਹਾਂ, ਲਾਈਨਾਂ 'ਚ ਲੱਗਣਾ।
ਮਿਹਨਤ ਤਾਂ ਕਰਨੀ ਓ ਪੈਣੀ ਆ ਹਰ ਕੰਮ।
ਇੱਕ ਜਿਹੜਾ ਸ਼ਬਦ ਕਹਿੰਦੇ ਹੋ ਤੁਸੀਂ ਵੀ ਉਮਰ ਵੱਧ ਜਾਂਦੀ ਹੈ, ਬਹੁਤ ਵੱਡੀ ਗੱਲ ਹੈ ਇਹ, ਹੈਨਾ? ਅੱਛਾ ਬੀਬੀ, ਨਾਂ ਬੋਲ ਦਿਓ, ਨਾਲੇ ਆਪਾਂ ਸਤਿ ਸ੍ਰੀ ਅਕਾਲ ਬੁਲਾ ਦਈਏ ਸਾਰਿਆਂ ਨੂੰ।
ਰਜਿੰਦਰ ਕੌਰ।
ਰਜਿੰਦਰ ਕੌਰ, ਕਿਹੜਾ ਪਿੰਡ ਹੈ ਬੀਬੀ?
ਜੰਡਾਲੀ।
ਇਹ ਜੰਡਾਲੀ ਹੈ। ਵੈਸੇ ਉੱਥੇ ਮੇਰਾ ਆੜੀ ਹੁੰਦਾ ਸੀ ਇੱਕ ਬਚਪਨ ਦਾ, ਗਿੱਲ ਗਿੱਲ, ਅੱਜ ਕੱਲ੍ਹ ਰਹਿੰਦਾ ਉੱਥੇ ਕੈਲਗਰੀ, ਜੱਸੀ ਸੇਖੋਂ ਜੀ ਦਾ ਦੋਸਤ। ਅੱਛਾ, ਹੁਣ ਤੁਸੀਂ ਬਿਲਕੁਲ ਠੀਕ ਹੋ?
ਹਾਂ, ਠੀਕ ਹੈ।
ਅੱਜ ਬੀਬੀ ਦੇ ਚਿਹਰੇ ਤੇ ਜਿਹੜੀ ਲਾਲੀ ਹੈ ਨਾ, ਇਹ ਪੀਲਾ ਰੰਗ ਪਿਆ ਸੀਗਾ। ਅੱਜ ਤੋਂ 3 ਮਹੀਨੇ ਪਹਿਲਾਂ ਇਹਨਾਂ ਨੇ ਇਲਾਜ ਸਟਾਰਟ ਕੀਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਬੁਲਾ ਦਿਓ ਜੀ ਸਾਰੇ।
ਸਤਿ ਸ੍ਰੀ ਅਕਾਲ ਜੀ।